ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇੱਕ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ ਪੰਜਾਬ ਦੇ ਵਿੱਚ ਔਰ ਲਹਿੰਦੇ ਪੰਜਾਬ ਦੇ ਵਿੱਚ, ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਪਹਾੜਾਂ ਦੇ ਵਿੱਚ। ਸੋ ਇਹਦੀ ਵੀ ਅਪਡੇਟ ਤੁਹਾਨੂੰ ਦੇਣੀ ਹੈ, ਕਿੰਨੇ ਕੁ ਮੀਂਹ ਇਹ ਸਿਸਟਮ ਦੇ ਸਕਦਾ ਹੈ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ ਸਾਢੇ ਦਸ ਵਜਣ ਜਾ ਰਹੇ ਨੇ, ਛੱਬੀ ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਜਿਹੜੀ ਬੱਦਲਵਾਈ ਹੈ ਕਿਤੇ ਕਿਤੇ ਸੰਘਣੇ ਲੈਵਲ 'ਤੇ ਅਤੇ ਕਿਤੇ ਕਿਤੇ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਉੱਪਰ ਦੀ ਲੰਘ ਰਹੀ ਹੈ। ਮਾਝਾ, ਮਾਲਵਾ ਅਤੇ ਦੁਆਬਾ ਖੇਤਰ ਦੇ ਉੱਪਰ ਦੀ, ਹਰਿਆਣਾ ਔਰ ਰਾਜਸਥਾਨ ਦੇ ਬਾਰਡਰ ਖੇਤਰਾਂ ਦੇ ਵਿੱਚ ਵੀ ਜਿਹੜੀ ਆ ਬੱਦਲਵਾਈ ਜਾਰੀ ਹੈ। ਸੋ ਇਹ ਪੱਛਮੀ ਸਿਸਟਮ ਇਸ ਵੇਲੇ ਬੱਦਲਵਾਈ ਦੇ ਨਾਲ ਜਿਹੜੇ ਆਪਣੇ ਪੰਜਾਬ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਨੂੰ, ਔਰ ਪਹਾੜਾਂ ਦੇ ਵਿੱਚ ਇਹ ਸਿਸਟਮ ਪਹੁੰਚ ਕਰ ਚੁੱਕਿਆ। ਦੂਜੇ ਪਾਸੇ ਪਾਕਿਸਤਾਨ ਦੇ ਉੱਤਰ ਪੱਛਮੀ ਖੇਤਰਾਂ ਦੇ ਵਿੱਚ ਇਹ ਸਿਸਟਮ ਪਹੁੰਚ ਕਰ ਚੁੱਕਿਆ ਜੀ। ਸੋ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਨੇ, ਇਹ ਸਿਸਟਮ ਨੇ ਮੀਂਹ ਦੇਣੇ ਆ ਅਤੇ ਕਿਤੇ ਕਿਤੇ ਹਲਕੀ ਗੜੇਮਾਰ ਹੋ ਸਕਦੀ ਆ। ਉਹ ਪਾਕਿਸਤਾਨ ਵਾਲੇ ਪਾਸੇ ਵੀ ਹੋ ਸਕਦੀ ਆ, ਲਹਿੰਦੇ ਪੰਜਾਬ ਦੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ ਔਰ ਪਹਾੜਾਂ ਦੇ ਵਿੱਚ, ਜੰਮੂ ਕਸ਼ਮੀਰ ਦੇ ਉੱਪਰਲੇ ਖੇਤਰਾਂ ਦੇ ਵਿੱਚ ਹਲਕੀ ਬਰਫ਼ਬਾਰੀ ਪਲੱਸ ਨਿਚਲੇ ਖੇਤਰਾਂ ਦੇ ਵਿੱਚ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਸਕਦੀ ਹੈ ਜੀ। ਪੰਜਾਬ ਦੇ ਵਿੱਚ ਖਾਸ ਕਰ ਮਾਝਾ ਖੇਤਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਰੀਦਕੋਟ ਅਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਕੁਛ ਕੁ ਖੇਤਰ ਹੋ ਸਕਦੇ ਨੇ, ਕੁਛ ਤਹਿਸੀਲਾਂ ਐਸੀਆਂ ਹੋ ਸਕਦੀਆਂ ਨੇ ਟਾਵੇਂ ਟਾਵੇਂ ਜਿੱਥੇ ਕਿ ਹਲਕੀ ਟੁੱਟਵੀਂ ਜਿਹੀ ਪੰਜ ਸੱਤ ਮਿੰਟਾਂ ਵਾਲੇ ਛਰਾਟੇ ਬੂੰਦਾਬਾਂਦੀ ਜਿਹੀ ਹੋ ਜਾਏ। ਬਾਕੀ ਬਹੁਤਾ ਮੀਂਹ ਦੇ ਆਸਾਰ ਪੰਜਾਬ ਦੇ ਵਿੱਚ ਇਹ ਸਿਸਟਮ ਦੇ ਨਹੀਂ ਹੈ। ਇਹ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਆ ਰਹੇ ਹਾਂ ਅਤੇ ਇਹਦਾ ਜਿਹੜਾ ਮੁੱਖ ਅਸਰ ਹੋਏਗਾ ਉਹ ਪਾਕਿਸਤਾਨ ਵਾਲੇ ਪਾਸੇ ਹੋਏਗਾ, ਲਹਿੰਦੇ ਪੰਜਾਬ ਵੱਲ ਅਤੇ ਆਪਣੇ ਰਾਵਲਪਿੰਡੀ, ਇਸਲਾਮਾਬਾਦ ਵਾਲੀ ਸਾਈਡ, ਉੱਧਰ ਮੀਂਹ ਜਿਹੜੇ ਦਰਜ ਹੋਣਗੇ ਅਤੇ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਇਹਦਾ ਮੁੱਖ ਤੌਰ 'ਤੇ ਅਸਰ ਵੇਖਿਆ ਜਾਵੇਗਾ। ਟੈਂਪਰੇਚਰ ਵਾਲੇ ਪੱਖ ਤੋਂ ਜੇਕਰ ਦੇਖੀਏ, ਬੱਦਲਵਾਈ ਬੀਤੀ ਰਾਤ ਉੱਪਰਲੇ ਪੱਧਰ 'ਤੇ ਲੰਘ ਰਹੀ ਸੀ, ਜਿਹਦੇ ਨਾਲ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਸੀ ਕਿ ਰਾਤ ਜਿਹੜੀ ਆ ਉਹ ਨਿੱਘੀ ਹੋ ਸਕਦੀ ਹੈ, ਬੀਤੀਆਂ ਰਾਤਾਂ ਦੇ ਮੁਕਾਬਲੇ ਟੈਂਪਰੇਚਰ ਰਾਈਜ਼ ਕਰੇਗਾ। ਸ੍ਰੀ ਫਤਿਹਗੜ੍ਹ ਸਾਹਿਬ ਪੰਦਰਾਂ ਦਸ਼ਮਲਵ ਦੋ ਡਿਗਰੀ ਦੇ ਨਾਲ ਸਭ ਤੋਂ ਠੰਡਾ ਜ਼ਿਲ੍ਹਾ ਪੰਜਾਬ ਦੇ ਵਿੱਚ ਦਰਜ ਹੋਇਆ ਅਤੇ ਇਸੇ ਤਰ੍ਹਾਂ ਚੌਦਾਂ ਦਸ਼ਮਲਵ ਛੇ ਡਿਗਰੀ ਦੇ ਨਾਲ ਕਰਨਾਲ ਜ਼ਿਲ੍ਹਾ ਸਭ ਤੋਂ ਠੰਡਾ ਜਿਹੜਾ ਆ ਹਰਿਆਣੇ ਦੇ ਵਿੱਚ ਦਰਜ ਹੋਇਆ। ਅਤੇ ਜੇ ਫਿਰ ਆਪਾਂ ਮੈਕਸੀਮਮ ਦੇਖੀਏ ਤਾਂ ਵੀਹ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਾਤਾਂ ਦੇ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਚੌਦਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਦਰਜ ਹੋਏ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣਾ ਦੇ ਖੇਤਰ ਹੈ। ਸੋ ਬੱਦਲਵਾਈ ਅੱਜ ਦਿਨ ਦੇ ਵਿੱਚ ਵੀ ਲੰਘ ਰਹੀ ਹੈ, ਜਿਹਦੇ ਨਾਲ ਅੱਜ ਦਿਨ ਦਾ ਟੈਂਪਰੇਚਰ ਵੀ ਰਾਈਜ਼ ਕਰ ਸਕਦਾ। ਜਿੱਥੇ ਟੈਂਪਰੇਚਰ ਛੱਤੀ ਸੈਂਤੀ ਦੇ ਚੱਲਦੇ ਹੋਏ ਸੀ, ਉੱਥੇ ਇੱਕ ਅੱਧਾ ਜਿਹੜਾ ਵਾਧਾ ਹੋ ਸਕਦਾ ਡਿਗਰੀ ਦਾ ਅਤੇ ਅੱਜ ਦਾ ਦਿਨ ਵੀ ਗਰਮ ਰਹੇਗਾ। ਕੱਲ੍ਹ ਦਾ ਦਿਨ ਵੀ ਗਰਮ ਰਹਿਣ ਦੇ ਆਸਾਰ ਹੋਣਗੇ ਸਤਾਈ ਤਰੀਕ ਤੱਕ, ਯਾਨੀ ਕਿ ਕੱਲ੍ਹ ਸ਼ਾਮ ਤੱਕ ਸਿਸਟਮ ਨੇ ਅੱਗੇ ਕਰ ਜਾਣਾ ਕੂਚ। ਅਤੇ ਇਸ ਤੋਂ ਬਾਅਦ ਜਿਹੜੇ ਦਿਨ ਹੋਣਗੇ ਅਠਾਈ, ਉਨੱਤੀ, ਤੀਹ, ਜਿਹੜੇ ਕਹਿ ਸਕਦੇ ਹਾਂ ਕਿ ਹਲਕੀ ਟੁੱਟਵੀਂ ਜਿਹੀ ਖੁਸ਼ਕ ਹਵਾਵਾਂ ਚੱਲ ਸਕਦੀਆਂ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਠੰਡੀਆਂ ਹੋਣਗੀਆਂ। ਜੇਕਰ ਉੱਤੇ ਬਰਫ਼ਬਾਰੀ ਇਹ ਸਿਸਟਮ ਦੇ ਦਿੰਦਾ ਅਤੇ ਹਲਕੀ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਠੰਡੀਆਂ ਰੁਮਕ ਸਕਦੀਆਂ ਨੇ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਸੰਭਵ ਹੋਏਗੀ ਜੀ।
ਫਿਲਹਾਲ mosam vibhag ਵੱਲੋਂ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਅਲਰਟ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਜਾਰੀ ਨਹੀਂ ਕੀਤੇ ਗਏ, ਕਿਉਂਕਿ ਇਹਦਾ ਮੁੱਖ ਅਸਰ ਇੱਧਰਲੇ ਪਾਸੇ ਨਹੀਂ ਹੋਣਾ ਜੀ, ਜਿਹੜਾ ਦੂਜੇ ਪਾਸੇ ਇਹਦਾ ਅਸਰ ਮੁੱਖ ਤੌਰ 'ਤੇ ਵੇਖਿਆ ਜਾਵੇਗਾ ਸਿਸਟਮ ਦਾ। ਇਸ ਤੋਂ ਬਾਅਦ ਇੱਕ ਸਿਸਟਮ ਹੋਰ ਆ ਰਿਹਾ ਜੀ, ਉਹ ਅਪ੍ਰੈਲ ਦੇ ਵਿੱਚ ਆਏਗਾ, ਜਾਂ ਤਾਂ ਉਹ ਪਹਿਲੇ ਹਫਤੇ ਦੇ ਅਖੀਰ ਦੇ ਵਿੱਚ ਆ ਸਕਦਾ ਜਾਂ ਫਿਰ ਦੂਜੇ ਹਫਤੇ ਦੇ ਵਿੱਚ ਪਹਿਲੇ ਦਿਨਾਂ ਦੇ ਦੌਰਾਨ ਜਿਹੜਾ ਆ ਆ ਸਕਦਾ। ਹਲਕਾ ਵੱਡਾ ਸਿਸਟਮ ਕਿੰਨਾ ਕੁ ਮੀਂਹ ਪਾਵੇਗਾ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਦਿਆਂਗੇ। ਫਿਲਹਾਲ ਇਹ ਸਿਸਟਮ ਇਸ ਵੇਲੇ ਲੰਘ ਰਿਹਾ ਅਤੇ ਇਹਦਾ ਕੋਈ ਬਹੁਤਾ ਅਸਰ ਪੰਜਾਬ ਦੇ ਵਿੱਚ ਨਹੀਂ ਹੋਣਾ। ਹਲਕੇ ਕਿਤੇ ਕਿਤੇ ਛਰਾਟੇ ਬੂੰਦਾਬਾਂਦੀ ਕੁਛ ਖੇਤਰਾਂ ਦੇ ਵਿੱਚ ਹੋ ਵੀ ਸਕਦੇ ਨੇ, ਉਹ ਬਾਰਡਰ ਏਰੀਆ ਦੇ ਖੇਤਰ ਹੋ ਸਕਦੇ ਨੇ, ਭਾਵੇਂ ਉਹ ਮਾਲਵੇ ਦੇ ਨੇ, ਭਾਵੇਂ ਉਹ ਮਾਝੇ ਦੇ ਨੇ ਜੀ। ਫਿਲਹਾਲ ਚੱਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ।